ਆਪਕੋ ਤੇ ਵਿਦਿਆਰਥੀਆਂ ਦੇ ਨਾਲ ਸਾਵਣ ਦੇ ਵਿੱਚ ਤੀਆਂ ਦਾ ਤਿਹਾਰ ਮਨਾਉਣ ਲਈ ਇਕੱਠੇ ਹੋਏ ਆ। ਆਤੀ ਆਪਣੇ ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਤੋਂ ਜਾਣੂ ਹੋਣ। ਸਾਡੇ ਸਕੂਲ ਵੱਲੋਂ ਹਰ ਸਾਲ ਇਹ ਉਪਰਾਲਾ ਕੀਤਾ ਜਾਂਦਾ ਹੈ। ਵੇਚਾਰ ਦੀ ਮਹੱਤਤਾ ਦਾ ਪਤਾ ਲੱਗੇ ਇਸ ਲਈ ਪੀਂਗ ਵੀ ਪਾਈ ਜਾਂਦੀ ਆ ਕਿ ਬੱਚਿਆਂ ਨੂੰ ਪੰਜਾਬੀ ਪ੍ਰਾਣੇ ਵਿਰਸੇ ਨਾਲ ਜਾਣਕਾਰੀ ਇਹ ਕਾਰਨ ਸਾਰਾ ਰੇੜਾ ਦਿਲਾਉ ਹੋ ਜੇ ਇਹ ਦੇ ਨੀਤੇ ਮੈਮ ਕੀ ਕਹਿਣਾ ਚਾਹੁੰਦੇ ਹੋ ਅੱਜ ਕੌਣ ਤੇ ਉਹ ਤਹਾਰ ਮਨਾਇਆ ਅੱਜ ਸੀ ਅਜਨਾਲਾ ਦੇ ਗਰਲਸ ਜਿਹੜਾ ਸੀਨੀਅਰ ਸਕੈਲਰੀ ਸਕੂਲ ਦੇ ਵਿੱਚ ਇੱਥੇ ਆਏ ਸੀਗੇ ਹਰ ਸਾਲ ਪ੍ਰਿੰਸੀਪਲ ਸਾਹਿਬ ਉਪਰਲਾ ਕਰਦੇ ਨੇ ਸਾਰਾ ਇੱਕ ਤੋਂ 10 ਸਟਾਫ ਜਿਹੜਾ ਉਪਰਲਾ ਕਰਦਾ। ਤੀਆਂ ਦਾ ਤਿਉਹਾਰ ਮਨਾਉਂਦੇ ਨੇ ਅੱਜ ਸਾਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਬੜਾ ਅੱਛਾ ਲੱਗਾ। ਸਾਡੇ ਲੋਕਨਾਚ ਸਾਡੇ ਤਿਉਹਾਰ ਜਿਹੜੇ ਛੋਟੇ-ਛੋਟੇ ਤੀਆਂ ਵਰਗੇ ਤਿਉਹਾਰ ਜਿਹੜੇ ਇੱਕ ਤਰ੍ਹਾਂ ਨਾਲ ਗਿਆ ਲੋਕ ਖਤਮ ਹੀ ਹੁੰਦੇ ਜਾ ਰਹੇ ਨੇ। ਪਰ ਜਦੋਂ-ਦੋਂ ਕੋਈ ਵੀ ਸਕੂਲ ਕੋਈ ਵੀ ਆਰਗੇਨਾਈਜੇਸ਼ਨ ਆਤਾ ਤਾਂ ਉਪਰਲਾ ਕਰਦੀ ਹੈ ਤੇ ਬੜਾ ਵਧੀਆ ਲੱਗਦਾ ਹੈ ਕਿਉਂਕਿ ਸਾਡੇ ਜਿਹੜੇ ਲੋਕਨਾਚ ਨੇ ਸਾਡੇ ਲੋਕਨਾਚ ਇੰਨੇ ਵਧੀਆ ਸੀਗੇ ਕਿ ਤੁਸੀਂ ਕਿਤੇ ਵੀ ਜੇ ਸ਼ਿਰਕਤ ਕਰ ਲਓਗੇ ਤੇ ਇੱਕ ਤਰ੍ਹਾਂ ਨਾਲ ਤੁਹਾਡੀ ਰੂਹ ਖੁਸ਼ ਹੋ ਜਾਣਗੀ। ਤੇ ਕਿਤਨਾ ਕਿਤੇ ਵਿਰਸਾ ਵੀ ਜੁੜਿਆ ਕਲਚਰ ਵੀ ਜੁੜਿਆ ਤੇ ਬੜਾ ਵਧੀਆ ਲੱਗਦਾ ਕਿ ਇਹ ਬੱਚੇ ਜਿਹੜੇ ਨੇ ਇੱਕ ਇੱਕ ਕਲਚਰ ਨਾਲ ਜੁੜੇ ਨੇ ਇਹ ਬੱਚੇ ਤਿਉਹਾਰ ਮਨਾਉਂਦੇ ਨੇ ਇਹ ਵਿੱਚ ਨਿੰਦੀ ਲਾਉਂਦੇ ਕਿੱਥੇ ਕੋਲੇ ਬੜਾ ਵਧੀਆ ਲੱਗਾ ਤੇ ਮੈਂ ਸਟਾਫ ਨੂੰ ਵੀ ਵਧਾਈ ਦੇਣੀ ਆ ਤੇ ਪ੍ਰਿੰਸੀਪਲ ਸਾਹਿਬ ਨੂੰ ਖਾਸ ਕਰਕੇ ਐਸਐਮਸੀ ਦੇ ਚੇਅਰਮੈਨ ਨੇ ਸੀਮਾ ਮੈਡਮ ਨੂੰ ਖਾਸ ਕਰਕੇ ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦੇਣਾ ਪੁਰਾਣਾ ਕਲਚਰ ਦਾ ਲੋਕ ਦਾ ਜਾ ਰਿਹਾ ਹੁਣ ਸੰਭਾਲਣ ਦਾ ਵੀ ਕੋ ਜਿਹੜਾ ਸੰਭਾਲਣ ਦਾ ਤਰੀਕਾ ਕਲਚਰ ਸੀ ਆਪਣੀ ਪਹਿਲਾ ਮਾਂ ਬੋਲੀ ਸੰਭਾਲੀ ਮਾਂ ਬੋਲੀ ਦੇ ਵਿੱਚ ਜਿਹੜੇ ਨੇ ਅਸੀਂ ਲਵਸ ਜਿਹੜੇ ਨੇ ਦੂਜੇ ਅੱਜਕੱਲ ਮਿਕਸ ਹੋ ਗਏ ਮੇਰੇ ਆਪਣੇ ਵੀ ਕਿ ਤੁ ਤੋਂ ਕਿਸੇ ਵਰਤੋਂ ਕਰਦੇ ਆ ਜੇ ਅਸੀਂ ਪਿਓਰ ਮਾਂ ਬੋਲੀ ਦੀ ਜਿਹੀ ਵਰਤੋਂ ਨਹੀਂ ਕਰਾਂਗੇ ਅਸੀਂ ਉਹਦੇ ਵਿੱਚ ਹੀ ਸ਼ਾਮਿਲ ਕਿਤੇ ਨਾ ਜਿੱਨੇ ਸਾਡੀ ਵੀ ਗਲਤੀ ਹੈ ਮੇਰੀ ਕੋਸ਼ਿਸ਼ ਜਿਹੜੀ ਹੈ ਇਹ ਵੇ ਅਸੀਂ ਜਿੱਥੇ ਵੀ ਦਾਲਿਆ ਮੈਂ ਆਪਣੇ ਬੱਚਾ ਨੂੰ ਵੀ ਕਿਹਾ ਕਿ ਜਿਹੜੀ ਵੀ ਸਾਡੀ ਮਾਂ ਬੋਲੀ ਹੈ ਪਹਿਲਾਂ ਆਪਾਂ ਮਾਂ ਬੋਲੀ ਸੰਭਾਲੀਏ ਤੇ ਫਿਰ ਜਿਹੜਾ ਵਿਸਤ ਆਇਆ ਉਹ ਸੰਭਾਲੀਏ ਜਿਹੜੇ ਸਾਡੇ ਤਿਉਹਾਰ ਨੇ ਉਹ ਸੰਭਾਲੀਏ ਕਿਤੇ ਨਾ ਜਿੱਤੇ ਲੋਕ ਹੁੰਦੇ ਜਾ ਰਹੇ ਨੇ ਕੁੜੀਆਂ ਦਾ ਇਕੱਠੇ ਹੋਣਾ ਬਹਿਣਾ ਨੱਚਣਾ ਗਿੱਧੇ ਪਾਉਣਾ ਸੋਸ਼ੀਅਲਾਈਜੇਸ਼ਨ ਦਾ ਪਾਰਟ ਜੇ ਸੋਸ਼ਲ ਨਹੀਂ ਤੇ ਉਹ ਸਾਨੂੰ ਮੈਂਟਲ ਹੈਲਥ ਦੀ ਪ੍ਰੋਬਲਮ ਨਹੀਂ ਇਹ ਸਾਰਾ ਕੁਝ ਜਿਹੜਾ ਸੋਸ਼ਲ ਹੋਣ ਵਾਸਤੇ ਬਹੁਤ ਜ਼ਰੂਰੀ ਹੈ ਕੁੜੀਆਂ ਕਿੱਥੇ ਹੋਣ ਗਿਆ ਇਹਨਾਂ ਦੇ ਵਿੱਚ 8-10 ਦਿਨ ਵੀ ਇਕੱਠੇ ਹੋਗੇ ਤੁਸੀਂ ਹੱਸ ਖੇੜ ਲਿਆ ਨੱਚ ਲਿਆ ਤੇ ਜਿਹੜੀ ਤੁਹਾਨੂੰ ਜਿਹੜੀ ਉਹ ਮੈਂਟਲ ਹੈਲਥ ਦੀ ਪ੍ਰੋਬਲਮ ਨਹੀਂ ਹੋਏਗੀ ਮੈਨੂੰ ਕਿਤੇ ਨਾ ਕਿਤੇ ਲੱਗਦਾ ਬਹੁਤ ਜ਼ਰੂਰੀ ਹੈ ਤਿਉਹਾਰਾਂ ਨਾਲ ਜੁੜੇ ਰਹਿਣਾ ਜੀ ਅਸੀਂ ਆਪਣੀ ਮੈਂਟਲ ਹੈਲਥ ਨੂੰ ਸੋਲਵ ਵੀ ਗਣਾ ਚੰਗਰ ਜਿਹੜਾ ਪਿਆਰ ਮੇਰਾ ਨਾਮ ਮਨਸ਼ਪ੍ਰੀਤ ਕੋਰਾ ਤੇ ਅੱਜ ਆਪਾਂ ਸਾਡੇ ਸਕੂਲ ਤੇ ਇਹ ਤਿਹਾਡ ਤਿਹਾੜ ਮਨਾਇਆ ਜਾਂਦਾ ਵਾ ਤੇ ਅੱਗਵਾ ਸੇ ਹੋਈ ਕਹਿਣਾ ਚਾਹਨੀ ਆ ਵੀ ਜਿਹੜੇ ਬੱਚੇ ਫੋਨ ਕੰਪਿਊਟਰ ਦੇ ਵਿੱਚ ਦੁੱਜੇ ਆ ਉਹ ਆਪਣਾ ਕਲਚਰ ਨਾ ਭੁੱਲਣ ਤੇ ਜਦੋਂ ਬਾਕੀ ਸਾਰੇ ਫੈਸਟੀਵਲ ਉਹ ਮਨਾਉਂ ਬਹੁਤ ਵਧੀਆ ਲੱਗਾ ਜਿਸ ਤਰੀਕੇ ਨਾਲ ਮਨਾ ਰਹੇ ਹੋ ਪੀਗ ਵਗੈਰਾ ਸਾਰੇ ਸਕੂਲ ਟੀਚਰਾਂ ਨੇ ਪਾਤੀ ਅਤੇ ਆ ਫਾਇਦਾ ਨੇ ਸਾਰੇ ਬੱਚੇ ਛੋਟੇ ਵਗੜਾ ਲੈ ਕਿਤੇ ਦਬਾ ਦੇ ਸਾਰੇ ਬੱਚੇ ਸਰ ਮੇਰਾ ਨਾਮ庞ਦੀਪ ਕੌਰ ਆ ਤੇ ਮੈਂ ਪਲਸ 2 ਬੀ ਦੀ ਵਿਦਿਆਰਥਣਾ ਸਾਡੇ ਸਕੂਲ ਦੇ ਵਿੱਚ ਅੱਜ ਤੀਆਂ ਦਾ ਤੇ ਹਰ ਮਨਾਇਆ ਜਾ ਰਿਹਾ ਹੈ ਤੇ ਸਾਨੂੰ ਬਹੁਤ ਹੀ ਵਧੀਆ ਲੱਗ ਰਿਹਾ ਹੈ ਕਿਉਂਕਿ ਸਾਰੇ ਹੀ ਅੱਜ ਕੱਲ ਦੀ ਜਨਰੇਸ਼ਨ ਵਿੱਚ ਫੋਨ ਯੂਜ਼ ਕਰਦੇ ਆ ਤੇ ਸਾਨੂੰ ਸਾਰਿਆਂ ਨੂੰ ਫੋਨ ਯੂਜ਼ ਨਹੀਂ ਇਹਨਾਂ ਕਰਨਾ ਚਾਹੀਦਾ ਸਾਡੇ ਕਲਚਰ ਨੂੰ ਯਾਦ ਰੱਖਣਾ ਚਾਹੀਦਾ ਅਸੀਂ ਅੱਜ ਪਿੰਗਾ ਵੀ ਛੁੱਟ ਰਹੇ ਆ ਗਿੱਧਾ ਪਾ ਰਹੇ ਆ ਤੇ ਬਹੁਤ ਵਧੀਆ ਲੱਗ ਰਿਹਾ ਹੈ ਵੇ ਸਾਡੇ ਸਕੂਲ ਦੇ ਵਿੱਚ ਬਹੁਤ ਹੀ ਵਧੀਆ ਡੈਕੋਰੇਸ਼ਨ ਜਿਆ ਬਹੁਤ ਸੋਹਣਾ ਸਾਡੇ ਟੀਚਰਸ ਨੇ ਕੀਤਾ ਹੈ ਤੇ ਅਸੀਂ ਉਹਨਾਂ ਦਾ तहे ਦਿਲੋਂ ਧੰਨਵਾਦ ਕਰਦੇ ਹਾਂ ਮੈਂ ਮਨਰਾਜ ਵੀਰਕੌਰ ਪੰਜਾਬੀ ਮਿਸਟਰਸ ਅੱਜ ਅਸੀਂ ਸਾਰੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਅੰਦਰ ਪ੍ਰਿੰਸੀਪਲ ਸਰਦਾਰ ਇੰਦਰਜੀਤ ਸਿੰਘ ਸਾਰੇ ਅਧਿਆਪਕ ਤੇ ਵਿਦਿਆਰਥੀਆਂ ਦੇ ਨਾਲ ਸਾਵਣ ਦੇ ਵਿੱਚ ਤੀਆਂ ਦਾ ਤਿਹਾਰ ਮਨੋਰੰਜਨ ਇਕੱਠੇ ਹੋਏ ਆ ਸਾਡੇ ਸਕੂਲ ਵੱਲੋਂ ਹਰ ਸਾਲ ਹੀ ਉਪਰਾਲਾ ਕੀਤਾ ਜਾਂਦਾ ਹੈ ਕੀ ਵਿਦਿਆਰਥੀ ਆਪਣੇ ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਤੋਂ ਜਾਣੂ ਹੋਣ ਉਹਨਾਂ ਨੂੰ ਪੰਜਾਬੀ ਸੱਭਿਆਚਾਰ ਦੀ अहमियत ਦਾ ਪਤਾ ਲੱਗੇ ਇਸ ਲਈ ਪੀਂਗ ਵੀ ਪਾਈ ਜਾਂਦੀ ਆ ਕਿ ਬੱਚਿਆਂ ਨੂੰ ਪੰਜਾਬੀ ਪੁਰਾਣੇ ਵਿਰਸੇ ਨਾਲ ਜਾਣਕਾਰੀ ਮਿਲੇ ਪੀਂਗ ਤੋਂ ਇਲਾਵਾ ਬੱਚੇ ਪੰਜਾਬੀ ਸੱਭਿਆਚਾਰ ਨਾਲ ਸੰਬੰਧਿਤ ਕੀਤਾ ਤੇ ਹੋਰ ਰੰਗਲੇ ਜਿਹੜੀ ਪੇਸ਼ਕਾਰੀ ਉਹ ਕਰਦੇ ਹਨ ਜਿਸ ਦੇ ਨਾਲ ਵਿਦਿਆਰਥੀਆਂ ਨੂੰ ਪ੍ਰੈਕਟੀਕਲ ਵਿਦਿਨ ਵਿਦਿਨ ਨਾਲ ਪੰਜਾਬੀ ਸੱਭਿਆਚਾਰ ਨਾਲ ਜੋੜਿਆ ਜਾਂਦਾ ਹੈ ਪੰਜਾਬੀ ਸੱਭਿਆਚਾਰ ਦੂਰ ਹੁੰਦਾ ਜਾ ਰਿਹਾ ਲੋਕ ਹੁੰਦਾ ਜਾ ਰਿਹਾ ਕੀ ਕਾਰਨ ਹੈ ਤੇ ਕਿਸ ਤਰੀਕੇ ਨਾਲ ਬੱਚਿਆਂ ਨੂੰ ਜਾ ਰਿਹਾ ਪੰਜਾਬੀ ਸੱਭਿਆਚਾਰ ਦੇ ਦੂਰ ਹੋਣ ਦਾ ਵੱਡਾ ਕਾਰਨ ਇਹ ਆ ਕਿ ਬੱਚੇ ਅੱਜ ਕੱਲ ਜ਼ਿਆਦਾ ਟੈਕਨੋਲੋਜੀ ਨਾਲ ਜੁੜ ਰਹੇ ਨੇ ਬੱਚਿਆਂ ਦੇ ਮਾਪਿਓ ਤੇ ਅਧਿਆਪਕ ਉਹਨਾਂ ਨੂੰ ਇਹ ਇਹ ਸੂਝ-ਬੂਝੀ ਜਾਣਕਾਰੀ ਦਿੰਦੇ ਨਹੀਂ ਆ ਕਿ ਜਿੰਨਾ ਸੱਭਿਆਚਾਰ ਤੇ ਵਿਰਸੇ ਨਾਲ ਜੁੜਿਆ ਜਾਵੇ ਪੁਰਾਣੀ ਪੰਜਾਬੀ ਸੱਭਿਆਚਾਰ ਦੇ ਨਾਲ ਜਿੰਨਾ ਆਪਾਂ ਜਿੰਨਾ ਪ੍ਰੈਕਟੀਕਲ ਵਿਧੀ ਨਾਲ ਉਹਦੇ ਨਾਲ ਜੁੜਾਂਗੇ ਜਿੰਨੇ ਪ੍ਰੋਗਰਾਮਾਂ 'ਚ ਹਿੱਸਾ ਲਵਾਂਗੇ ਜਾਂ ਤਿਉਹਾਰਾਂ ਨੂੰ ਮਨਾਵਾਂਗੇ ਉਸ ਵਿਧੀ ਨਾਲ ਅਸੀਂ ਜ਼ਿਆਦਾ ਆਪਣੇ ਆਪਣੇpan ਦੇ ਨਾਲ ਜਿਹੜੇ ਸੱਭਿਆਚਾਰ ਨਾਲ ਜੁੜ ਸਕਦੇ ਹਾਂ ਸਿਰਫ ਵਿਰਸੇ ਬਾਰੇ ਦੱਸੋ ਜੀ ਹਾਂ ਜੀ ਹਰ ਰੋਜ਼ ਪ੍ਰਾਰਥਨਾ ਸਭਾ ਵਿੱਚ ਬੱਚਿਆਂ ਨੂੰ ਰੋਜ਼ ਪ੍ਰੋਗਰਾਮਾਂ ਵਿੱਚ ਭਾਸ਼ਣ ਦੇ ਰਹੀਂ ਕਵਿਤਾਵਾਂ ਦੇ ਮੁਕਾਬਲੇ ਰਹੀਂ ਛਾਟਾਂ ਦੇ ਰਹੀਂ ਜਿਵੇਂ ਤੁਸੀਂ ਚਾਰਟ ਦੇਖੋਗੇ ਚਾਰਟ ਬਣੇ ਹੋਏ ਨੇ ਬੱਚਿਆਂ ਨੂੰ ਸੱਭਿਆਚਾਰ ਦੇ ਨਾਲ ਵਿਰਸੇ ਨਾਲ ਤਿਉਹਾਰਾਂ ਦੇ ਨਾਲ ਤੇ ਪੰਜਾਬੀਅਤ ਨਾਲ ਜੋੜਿਆ ਜਾਂਦਾ ਹੈ